ਮਹਿਤਪੁਰ ਦੀ ਹਾਲਾਤ ਕੀ ਨੇ? ਲਗਾਤਾਰ ਸਾਡੀ ਕੋਸ਼ਿਸ਼ ਬਣੀ ਹੋਈ ਹੈ ਕਿ ਹਾਲਾਤ ਆਮ ਜਨਤਾ ਨੂੰ ਦਿਖਾਏ ਜਾਣ। ਤਾਂ ਅੱਜ ਅਸੀਂ ਮਹਿਤਪੁਰ ਦੀ ਦਾਣਾ ਮੰਡੀ ਦੇ ਵਿੱਚ ਮੌਜੂਦ ਹਾਂ। ਤਾਂ ਪਹਿਲਾਂ ਸਾਹਮਣੇ ਇੱਕ ਬੋਰਡ ਦੇਖ ਲਓ, ਨਵੀਂ ਮੰਡੀ ਕੰਪਲੈਕਸ ਮਹਿਤਪੁਰ ਦਾ ਸ਼ੁਭ ਉਦਘਾਟਨ 2000 ਸੰਨ ਦੇ ਵਿੱਚ ਹੋਇਆ ਸੀ। ਤਕਰੀਬਨ 24 ਸਾਲ ਹੋ ਚੁੱਕਿਆ ਪੂਰੇ। ਤਾਂ ਉਸ ਤੋਂ ਬਾਅਦ ਮਹਿਤਪੁਰ ਦੇ ਦਾਣਾ ਮੰਡੀ ਦੇ ਹੁਣ ਹਾਲਾਤ ਕੀ ਆ? ਬਾਰਿਸ਼ ਪਈ ਹੈ, ਅੱਜ 3-4 ਦਿਨ ਹੋ ਗਏ, ਪਰ ਜੋ ਝੀਲ ਹੈ ਅਜੇ ਤੱਕ ਬਣੀ ਹੋਈ ਹੈ। ਜੋ ਝੀਲ ਬਣੀ ਹੋਈ, ਜੋ ਪਾਣੀ ਇਕੱਠਾ ਹੋਇਆ ਬਾਰਿਸ਼ਾਂ ਦਾ, ਇਸ ਕਦਰ ਖੜਾ ਹੈ ਜਿੱਦਾਂ ਕਿ ਕੋਈ ਵੱਡੀ ਇੱਕ ਝੀਲ ਬਣੀ ਹੋਵੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬਹੁਤ ਕੁਝ ਬਿਆਨ ਕਰਦੀਆਂ, ਜਿਸ ਤੋਂ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਮਹਿਤਪੁਰ ਦਾ 24 ਸਾਲਾਂ ਦੇ ਵਿੱਚ ਕਿੰਨਾ ਕੁ ਵਿਕਾਸ ਹੋਇਆ। ਦੂਜੇ ਪਾਸੇ ਸਾਹਮਣੇ ਤਸਵੀਰ ਦੇਖ ਲਓ ਕਿ ਇਸੇ ਰਸਤੇ ਤੋਂ ਲੰਘ ਕੇ ਅੱਗੇ ਸਬਜ਼ੀ ਮੰਡੀ ਹੈ। ਜਦੋਂ ਸਬਜ਼ੀ ਮੰਡੀ ਸਵੇਰੇ ਸ਼ੁਰੂ ਹੁੰਦੀ ਹੈ ਤਾਂ ਇੱਥੋਂ ਬਹੁਤ ਸਾਰੇ ਕਿਸਾਨ, ਉਸ ਤੋਂ ਬਾਅਦ ਜਿਹੜੇ ਸਬਜ਼ੀ ਬੀਜਦੇ ਹੈ ਜਾਂ ਫਿਰ ਵੇਚਦੇ ਹੈ, ਲੋਕਲ ਫੜੀਆਂ ਵਾਲੇ ਸਾਰੇ ਇਸੇ ਰਸਤੇ ਦੀ ਥਾਂ ਤੇ ਲੰਘ ਕੇ ਜਾਂਦੇ ਹੈ। ਤਾਂ ਲੰਘਣਾ ਕਿੰਨਾ ਔਖਾ ਹੁੰਦਾ ਹੋਵੇਗਾ, ਉਹ ਤੁਸੀਂ ਦੇਖ ਸਕਦੇ ਹੋ। ਇੱਕ ਛੋਟਾ ਹਾਥੀ ਆ ਗਿਆ ਤੇ ਇਹ ਦੇਖ ਲੈਂਦੇ ਆ ਕਿ ਕਿੱਦਾਂ ਹੁਣ ਕੀ ਹਾਲਾਤ ਹੋਣਗੇ। ਤਾਂ ਤਸਵੀਰ ਦੇਖ ਲਓ, ਜੇਕਰ ਇਸ ਦੀ ਥਾਂ ਤੇ ਕੋਈ ਸਾਈਕਲ, ਸਕੂਟਰ, ਮੋਟਰਸਾਈਕਲ ਹੋਵੇ ਤਾਂ ਉਸ ਇਨਸਾਨ, ਉਸ ਬੰਦੇ ਦੇ ਕੀ ਹਾਲਾਤ ਹੋਣਗੇ। ਆ 2-2 ਫੁੱਟ ਪਾਣੀ ਖੜਾ ਹੈ, ਟਾਇਰ ਡੁੱਬਦੇ ਨਜ਼ਰ ਆਉਣਗੇ ਤੁਹਾਨੂੰ ਸਾਰੇ। ਤਾਂ ਇਹ ਮਹਿਤਪੁਰ ਦੇ ਦਾਣਾ ਮੰਡੀ ਦੇ ਹਾਲਾਤ ਹੈ, ਪਰ ਜੋ ਸਾਡਾ ਪ੍ਰਸ਼ਾਸਨ ਹੈ ਉਹ ਸੁੱਤਾ ਹੋਇਆ ਹੈ। ਤਾਂ ਮਹਿਤਪੁਰ ਦੀਆਂ ਤਸਵੀਰਾਂ ਇਹ ਤੁਹਾਡੇ ਸਾਹਮਣੇ ਨੇ। ਇਸ
ਹੈਲੋ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮਨਦੀਪ ਗੱਲ ਕਰ ਰਹੇ ਹੋ ਜੀ?
ਹਾਂਜੀ ਹਾਂਜੀ।
ਹਾਂ ਸਰ, ਫਸਟ ਵੇ ਨਿਊਜ਼ ਤੋਂ ਹਰਦੀਪ ਗੱਲ ਕਰ ਰਿਹਾ ਜੀ।
ਹਾਂਜੀ।
ਫਸਟ ਵੇ ਨਿਊਜ਼ ਤੋਂ ਹਰਦੀਪ ਗੱਲ ਕਰ ਰਿਹਾ ਜੀ।
ਹਾਂਜੀ ਹਾਂਜੀ ਭਾਜੀ।
ਸਰ, ਮਹਿਤਪੁਰ ਦੇ ਜੋ ਦਾਣਾ ਮੰਡੀ ਆ, ਅੱਗੇ ਤੁਹਾਡਾ ਦਫ਼ਤਰ ਹੈ, ਹਾਲਾਤ ਬੜੇ ਮਾੜੇ ਆ, ਉਸ ਬਾਰੇ ਪੁੱਛਣਾ ਸੀਗਾ ਜੀ। ਪਾਣੀ ਬਹੁਤ ਜ਼ਿਆਦਾ ਖੜਾ, ਤਕਰੀਬਨ 2-2 ਫੁੱਟ ਪਾਣੀ ਖੜਾ।
ਪਾਣੀ ਉਹ ਜਿੱਦਾਂ ਨਾ ਸ਼ਹਿਰ ਦਾ ਪਾਣੀ ਵੀ ਵਿੱਚ ਆ ਜਾਂਦਾ ਜੀ। ਜਿੱਦਾਂ ਆਪਣੇ ਮਹਿਤਪੁਰ ਜਦੋਂ ਸੀਵਰੇਜ ਪੈ ਰਿਹਾ ਆ, ਉਹ ਜਦੋਂ ਹੁਣ ਉਹ ਸੀਵਰੇਜ ਦਾ ਕੰਮ ਚੱਲ ਪਊਗਾ, ਉਦੋਂ ਫਿਰ ਇਹਦਾ ਪਾਣੀ ਸਾਡਾ ਉਹਨਾਂ ਕੋਲ ਕਨੈਕਸ਼ਨ ਲੈ ਕੇ ਉਹਦੇ ਵਿੱਚ ਸੁੱਟ ਦਿੱਤਾ ਜਾਊਗਾ ਜੀ।
ਇਹ ਸਰ ਲੰਮੇ ਸਮੇਂ ਤੋਂ ਇਦਾਂ ਦਾ, ਜਦੋਂ ਸੀਵਰੇਜ ਦਾ ਕੰਮ ਨਹੀਂ ਸੀ ਚੱਲ ਰਿਹਾ ਉਦੋਂ ਵੀ ਇਦਾਂ ਦੇ ਹਾਲਾਤ ਸੀ, ਜਦੋਂ ਬਾਰਿਸ਼ ਪੈਂਦੀ ਹੈ ਤੇ ਤੁਹਾਡੇ ਦਫ਼ਤਰ ਤੱਕ ਪਾਣੀ ਆ ਜਾਂਦਾ ਜੀ।
ਭਾਜੀ, ਇਦਾਂ ਸੀ ਵੀ ਮੰਡੀ ਪਹਿਲਾਂ ਪੁਰਾਣੀ ਬਣੀ, ਸੜਕਾਂ ਪਹਿਲਾਂ ਨੀਵੀਆਂ ਸੀਗੀਆਂ, ਹੁਣ ਮੰਡੀ ਨੀਵੀਂ ਹੋ ਗਈ, ਸੜਕ ਉੱਚੀ ਹੋ ਗਈ, ਤੇ ਪਾਣੀ ਦਾ ਫਿਰ ਉਹ ਨਿਕਾਸੀ ਨਹੀਂ ਕਿਸੇ ਪਾਸੇ ਹੋ ਰਹੀ ਜੀ।
ਤੇ ਸਰ, ਇਸ ਲਈ ਤੁਸੀਂ ਕੀ ਕਰ ਰਹੇ ਹੋ?
ਹਾਂਜੀ?
ਇਸ ਲਈ ਸਰ ਕੀ ਕਰ ਰਹੇ ਹੋ, ਕੀ ਇਸ ਦਾ ਸਿਸਟਮ ਲਾ ਰਹੇ ਹੋ ਕੋਈ?
ਸਿਸਟਮ ਇਹ, ਜਦੋਂ ਹੁਣ ਮਹਿਤਪੁਰ ਦਾ ਨਾ ਸੀਵਰੇਜ ਆਪਣੇ ਜਦੋਂ ਪੈ ਹੀ ਗਿਆ ਸਾਡੇ ਦਫ਼ਤਰ ਦੇ ਮੂਹਰੇ ਬਾਲੋਂ ਕੀ ਰੋਡ ਤੇ, ਉਹ ਜਦੋਂ ਪੂਰਾ ਚੱਲ ਪਊਗਾ, ਉਦੋਂ ਜਿਹੜਾ ਇਹ ਜਿੱਥੇ ਪਾਣੀ ਇਕੱਠਾ ਹੁੰਦਾ ਆ ਗੇਟ ਦੇ ਮੂਹਰੇ 1 ਨੰਬਰ ਤੇ, ਉਹ ਸਾਰਾ ਪਾਣੀ ਨਾ ਉਹ ਸੀਵਰੇਜ 'ਚ ਪਾ ਦਿੱਤਾ ਜਾਊਗਾ ਜੀ। ਸਾਡੇ ਮੰਡੀ ਬੋਰਡ ਦੇ ਵੀ ਅਫਸਰ ਇੱਕ ਦਿਨ ਆਏ ਸੀਗੇ, ਉਹ ਹੈਗੇ ਆ ਆਪਣੇ ਚੀਫ ਇੰਜੀਨੀਅਰ, ਉਹਨਾਂ ਨੇ ਵੀ ਕਿਹਾ ਸੀ ਵੀ ਉਹਨੂੰ ਇਸ ਕਨੈਕਸ਼ਨ ਨਾਲ ਜੋੜ ਦਿੱਤਾ ਜਾਊਗਾ ਤੇ ਪਾਣੀ ਜਿਹੜਾ ਉਹਦੇ 'ਚ ਪਾ ਦਿੱਤਾ ਜਾਊਗਾ ਜੀ।
ਓਕੇ ਸਰ, ਧੰਨਵਾਦ ਜੀ।
ਹਾਂਜੀ।
ਤਾਂ ਇਹ ਜਵਾਬ ਤੁਸੀਂ ਸੁਣ ਚੁੱਕੇ ਹੋ। ਜਵਾਬ ਕੀ ਹੈ? ਕਹਿੰਦੇ ਕਿ ਸੀਵਰੇਜ ਦਾ ਕੰਮ ਚੱਲ ਰਿਹਾ ਹੈ, ਉਸ ਦੇ ਕਰਕੇ ਸਾਨੂੰ ਪਰੇਸ਼ਾਨੀ ਆਉਂਦੀ ਹੈ, ਪਾਣੀ ਤਾਂ ਖੜਾ ਹੈ। ਪਰ ਜੇਕਰ ਦੂਜੇ ਪਾਸੇ ਗੱਲ ਕਰੀਏ ਤਾਂ ਲੰਮੇ ਸਮੇਂ ਤੋਂ, ਹੁਣ ਸੀਵਰੇਜ ਤਾਂ ਹੁਣ ਦੀ ਗੱਲ ਹੈ, ਹਾਲੇ ਦੇ ਵਿੱਚ ਪੈ ਰਿਹਾ, ਤੇ ਲੰਮੇ ਸਮੇਂ ਤੋਂ ਹਾਲਾਤ ਇਹੀ ਹੈ। ਇਹ ਅਸੀਂ ਦਫ਼ਤਰ ਦੇ ਵਿੱਚ ਮੌਜੂਦ ਹਾਂ ਤੇ ਇਹ ਦਫ਼ਤਰ ਨੂੰ ਕਿਹੜੀ ਅੱਗੇ ਰਸਤਾ ਆਉਂਦਾ, ਉੱਥੋਂ ਤੱਕ ਪਾਣੀ ਆ ਚੁੱਕਿਆ ਹੈ। ਤਾਂ ਜੋ ਜ਼ਿੰਮੇਵਾਰੀ ਠਹਿਰਾ ਦਿੱਤਾ ਹੈ ਸੀਵਰੇਜ ਨੂੰ, ਕਹਿੰਦੇ ਕਿ ਸੀਵਰੇਜ ਦੇ ਕਰਕੇ ਪੈ ਰਿਹਾ ਹੈ, ਉਸ ਕਰਕੇ ਸਾਰਾ ਸਿਸਟਮ ਵਿਗੜਿਆ ਗਿਆ ਹੈ, ਵਿਗੜਿਆ ਪਿਆ ਹੈ।